ਆਪਣੇ ਚੈਨਲ ਤੇ ਤੁਸੀਂ ਦੇਖ ਰਹੇ ਹੋ ਆਪਣਾ ਪੰਜਾਬ 794 ਤੇ ਤੁਸੀਂ ਵੇਖ ਰਹੇ ਹੋ, ਪਹੁੰਚੇ ਹੋਏ ਆ ਪਿੰਡ ਟੌਹੜੇ, ਜਿੱਥੇ ਕਿ ਅੱਜ ਖੂਨਦਾਨ ਕੈਂਪ ਵੈਲਫੇਅਰ ਕਲੱਬ ਵੱਲੋਂ ਲਗਾਇਆ ਗਿਆ ਤੇ ਇੱਥੇ ਪਹੁੰਚੇ ਹੋਏ ਨੇ ਪਾਲ ਸਿੰਘ ਖਰੌੜ ਲਚਕਾਣੀ ਵਾਲੇ, ਤੇ ਕੌਣ ਨਹੀਂ ਜਾਣਦਾ, ਸਾਰੇ ਹੀ ਜਾਣਦੇ ਨੇ ਇਹਨਾਂ ਨੂੰ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ। ਇਹ ਆਪਣੇ ਨਾਲ ਪਾਲ ਸਿੰਘ ਖਰੌੜ ਨੇ ਲਚਕਾਣੀ ਵਾਲੇ, ਜੋ ਕਿ ਸੇਵਾ ਸੁਸਾਇਟੀ ਚਲਾਉਂਦੇ ਨੇ ਤੇ ਸਾਰੀ ਤਕਰੀਬਨ ਦੁਨੀਆ ਹੀ ਜਾਣਦੀ ਹੋਊਗੀ, ਆਲ ਵਰਲਡ ਹੀ ਜਾਣਦਾ ਇਹਨਾਂ ਦੇ ਜਿਹੜੇ ਉਪਰਾਲੇ ਨੇ। ਬਹੁਤ ਵਧੀਆ ਉਪਰਾਲਾ ਤੇ ਬਹੁਤ ਵਧੀਆ ਕੰਮ ਹੈ ਇਹਨਾਂ ਦਾ, ਜਿਹੜਾ ਕਿ ਪਿੰਡ ਲਚਕਾਣੀ ਜੋ ਕਿ ਪਟਿਆਲੇ ਵਿੱਚ ਪੈਂਦਾ ਏ। ਇਹ ਵੀਰ ਜੀ, ਕਿਵੇਂ ਤੁਸੀਂ ਸੋਚਿਆ ਸੀ ਇਹ ਜਿਹੜਾ ਪਹਿਲਾਂ ਉਹ ਆਪਣਾ ਕੰਮ ਜਾਰੀ ਕੀਤਾ ਜਿਹੜਾ?
ਵੀਰੇ, ਪਤਾ ਕੀ ਹੈ ਜੀ, ਸਾਡੇ ਨਾ 2019 ਦੇ ਵਿੱਚ ਸਾਨੂੰ ਇੱਕ ਬੀਬੀ ਮਿਲੀ ਸੀ।
ਹਾਂਜੀ।
ਉਹਦੇ ਨਾ ਸਿਰ ਦੇ ਵਿੱਚ ਕੀੜੇ ਪਏ ਹੋਏ ਸੀ। ਉਦੋਂ ਪਹਿਲਾਂ ਸਾਨੂੰ ਕਿਸੇ ਵੀ ਇਦਾਂ ਦੀ ਕਾਰਜ ਦਾ ਨਹੀਂ ਪਤਾ ਸੀ ਵੀ ਕਿਸੇ ਦੇ ਕੀੜੇ ਵੀ ਪੈਂਦੇ ਨੇ ਜਾਂ ਕੋਈ ਇਦਾਂ ਵੀ ਹੁੰਦੇ ਨੇ। ਉਹਦੇ ਕੀੜੇ ਸਿਰ 'ਚ ਪੈਣ ਕਰਕੇ ਵੀਰੇ ਸਾਨੂੰ ਉਹ ਰਜਿੰਦਰਾ ਹਸਪੀਟਲ ਦੀ ਪਾਰਕਿੰਗ 'ਚ ਮਿਲੀ।
ਅੱਛਾ ਜੀ।
ਅਸੀਂ ਉਦੋਂ ਪਹਿਲਾਂ ਥੋੜ੍ਹੀ ਬਹੁਤੀ ਸੇਵਾ ਜ਼ਰੂਰ ਕਰਦੇ ਸੀ, ਪਰ ਸਾਨੂੰ ਇੰਨਾ ਨਹੀਂ ਪਤਾ ਸੀ ਵੀ ਕੀੜੇ ਵੀ ਪੈਂਦੇ ਨੇ, ਇਦਾਂ ਹੋਊਗਾ। ਅਸੀਂ ਉਸ ਬੀਬੀ ਤੋਂ ਪ੍ਰਭਾਵਿਤ ਹੋ ਕੇ ਕਾਰਜ ਸ਼ੁਰੂ ਹੋਇਆ ਸੀ। ਉਸ ਤੋਂ ਬਾਅਦ ਤਾਂ ਫਿਰ ਸਾਡੇ ਕੋਲ ਐਸੇ ਐਸੇ ਮਨੁੱਖ ਆਏ ਜੀ, ਕਿਸੇ ਦੇ ਲੱਤ 'ਚ ਕੀੜੇ, ਕਿਸੇ ਦੇ ਸਿਰ 'ਚ ਕੀੜੇ, ਕਿਸੇ ਦੇ ਮੂੰਹ 'ਚ ਕੀੜੇ। ਸਾਡੇ ਕੋਲ ਹੁਣ ਵੀ ਉੱਥੇ ਇਸ ਟਾਈਮ 125 ਮੈਂਬਰ ਦਾ ਪਰਿਵਾਰ ਆ, ਜਿਹਦੇ ਵਿੱਚੋਂ ਪੰਜ ਛੇ ਮੁੰਡੇ ਉਹ ਨੇ ਜਿਨ੍ਹਾਂ ਦੀ ਡਰੈਸਿੰਗ ਚੱਲ ਰਹੀ ਆ।
ਅੱਛਾ ਜੀ।
ਜਿਨ੍ਹਾਂ ਦੇ ਕਿਸੇ ਨਾ ਕਿਸੇ ਕਾਰਨ ਜ਼ਖਮ ਹੋ ਗਏ, ਗਰੀਬੀ ਦੇ ਕਾਰਨ ਇਲਾਜ ਨਹੀਂ ਕਰਾ ਪਾਏ ਜਾਂ ਸੜਕਾਂ ਦੇ ਉੱਪਰ ਜਿਹੜਾ ਨਰਕ ਕੱਟ ਰਹੇ ਸੀਗੇ। ਇਸ ਕਰਕੇ ਇਦਾਂ 2019 ਦੇ ਵਿੱਚ ਵੀਰੇ ਪ੍ਰਭਾਵਿਤ ਹੋ ਕੇ ਕਾਰਜ ਸ਼ੁਰੂ ਹੋਇਆ। ਅੱਜ ਉੱਥੇ ਕਈ ਸੌ ਬੰਦਾ ਤਾਂ ਮਾਨਸਿਕ ਪਰੇਸ਼ਾਨ ਰਹਿ ਰਹੇ ਨੇ ਔਰ ਕਈ ਸੌ ਬੰਦਾ ਉੱਥੇ ਹਰ ਮਹੀਨੇ ਆਪਣੀ ਮੈਡੀਸਨ ਲੈਣ ਆਉਂਦੇ ਨੇ ਜੀ।
ਹਾਂਜੀ।
ਇਦਾਂ ਹੀ ਅੱਗੇ ਅੱਗੇ ਅਸੀਂ ਹੁਣ ਬਿਲਡਿੰਗ ਬਣਾ ਰਹੇ ਹਾਂ। ਜਿਹੜੇ ਹੋਰ ਪਿੰਡਾਂ ਦੇ ਵਿੱਚ ਇਦਾਂ ਦੇ ਵੀਰ ਨੇ ਜਿਨ੍ਹਾਂ ਨੂੰ ਮਾਂ ਬਾਪਾਂ ਨੇ ਬੰਨ੍ਹੀ ਹੋਇਆ ਕਈ ਕਈ ਸਾਲਾਂ ਤੋਂ।
ਅੱਛਾ ਜੀ।
ਸਾਡੇ ਕੋਲ ਇਦਾਂ ਦੇ ਵੀਰ ਵੀ ਬੈਠੇ ਨੇ ਜਿਨ੍ਹਾਂ ਦੇ 15-15 ਸਾਲ ਤੋਂ ਸੰਗਲੇ ਲੱਗੇ ਪਏ ਤੇ ਉਹ ਵੀ ਠੀਕ ਹੋ ਕੇ ਅੱਜ ਸਾਡੇ ਨਾਲ ਸੇਵਾ ਦੇ ਵਿੱਚ ਯੋਗਦਾਨ ਪਾਉਂਦੇ ਨੇ ਜੀ। ਜੀ।
ਅੱਛਾ ਜੀ, ਇੱਕ ਮਾਤਾ ਤੋਂ ਸਟਾਰਟ ਕਰਿਆ ਸੀਗਾ ਜੀ ਇਹ ਜਿਹੜਾ ਤੁਸੀਂ ਉਪਰਾਲਾ ਹੈ ਜੀ?
ਹਾਂਜੀ।
ਉਹਨਾਂ ਦੇ ਕੀੜੇ ਪਏ ਹੋਏ ਸੀ ਸਿਰ ਦੇ ਵਿੱਚ, ਹੈ ਜੀ?
ਜੀ।
ਅੱਛਾ ਜੀ, ਫਿਰ ਉਹ ਵੀ ਤੁਸੀਂ ਉਹਨਾਂ ਦਾ ਵੀ ਇਲਾਜ ਕਰਿਆ ਹੋਣਾ, ਟ੍ਰੀਟਮੈਂਟ ਕੀਤੀ ਹੋਣੀ ਆ?
ਹਾਂਜੀ, ਉਹਦੀ ਨਾ ਵੀਰੇ ਡੈਥ ਹੋ ਗਈ ਸੀ ਹਸਪੀਟਲ ਦੇ ਵਿੱਚ। ਅਸੀਂ ਉਹਦੀ ਸਿਰ ਦੀ ਸਫਾਈ ਕੀਤੀ ਸੀਗੀ ਜੀ ਉੱਥੇ।
ਅੱਛਾ ਜੀ।
ਉਸ ਚੀਜ਼ ਨੂੰ ਦੇਖ ਕੇ ਹੀ ਪ੍ਰਭਾਵਿਤ ਹੋਏ ਤੇ ਉਸ ਤੋਂ ਬਾਅਦ ਅਸੀਂ ਉਹ ਵੀਡੀਓ ਇੰਟਰਨੈਟ ਤੇ ਪਾਤੀ।
ਉੱਥੋਂ ਸਟਾਰਟਿੰਗ ਹੋਈ ਹੈ ਤੁਹਾਡੀ? ਅੱਛਾ ਜੀ।
ਉਸ ਵੀਡੀਓ ਨੂੰ ਦੇਖ ਕੇ ਸਾਨੂੰ ਇੱਕ ਪੰਜਾਬ ਪੁਲਿਸ ਦੇ ਨੌਜਵਾਨ ਨੇ ਕਾਲ ਕੀਤਾ ਨਕੋਦਰ ਤੋਂ, ਕਹਿੰਦਾ ਸਾਡੇ ਨੇੜੇ ਵੀ ਇੱਕ ਬੰਦਾ ਬੈਠਾ ਵੀ ਉਹਦੇ ਵੀ ਕੀੜੇ ਪਏ ਹੋਏ ਨੇ।
ਅੱਛਾ ਜੀ।
ਅਸੀਂ ਉਹਨੂੰ ਵੀ ਲਿਆਏ ਜੀ। ਅਸੀਂ ਉਹਨੂੰ ਲਿਆ ਕੇ ਉਹਦੀ ਸਰਜਰੀ ਕਰਾਤੀ ਮੁੰਡਿਆਂ ਨੇ ਦਸਵੰਧ ਇਕੱਠਾ ਕਰਕੇ। ਸੁੰਦਰ ਨਾਮ ਸੀ ਉਹਦਾ। ਜਿਹੜੇ ਬੰਦੇ ਸਾਡੇ ਨਾਲ ਪੁਰਾਣੇ ਜੁੜੇ ਨੇ, ਉਹ ਜਾਣਦੇ ਨੇ ਉਸ ਨਾਮ ਨੂੰ। ਜਦੋਂ ਅਸੀਂ ਉਹਦੀ ਸਰਜਰੀ ਕਰਾਈ ਵੀਰੇ, ਸਾਡੀ ਮੰਗ ਸੀ ਵੀ ਇਹਨੂੰ ਕੋਈ ਨਾ ਕੋਈ ਆਸ਼ਰਮ ਵਾਲਾ ਰੱਖ ਲੂਗਾ, ਪਰ ਕੋਈ ਇਹੋ ਜਿਹੀ ਵਿਧੀ ਨਾ ਬਣੀ। ਅਸੀਂ ਉਹਨੂੰ ਰੱਖਣ ਲਈ ਸਾਨੂੰ ਇਹ ਤੀ ਵੀ ਚੱਲ ਇਹਨੂੰ ਮਹੀਨਾ ਕੁ ਰੈਸਟ ਕਰਾਈਏ, ਇਹਦੀ ਸਰਜਰੀ ਸਹੀ ਹੋ ਜੂਗੀ, ਜਿਹੜੀ ਰੈਸਟ ਆ ਉਸ ਤੋਂ ਬਾਅਦ ਇਹ ਆਪਣੀ ਜ਼ਿੰਦਗੀ ਜੀਊਗਾ। ਅਸੀਂ ਉਹਨੂੰ ਮਹੀਨਾ ਰੈਸਟ ਕਰਾਉਣ ਲਈ ਮੋਟਰ ਦਾ ਕੋਠਾ ਖੋਲ੍ਹਿਆ ਸੀ, ਉਹਨੂੰ ਉੱਥੇ ਰੱਖਿਆ ਸੀ। ਉਸ ਤੋਂ ਬਾਅਦ ਦੂਜਾ, ਤੀਜਾ, ਚੌਥਾ, ਪਹਿਲੇ 2 ਸਾਲ ਤਾਂ ਸਾਨੂੰ ਬਹੁਤ ਜ਼ਿਆਦਾ ਚੁਣੌਤੀਆਂ ਰਹੀਆਂ ਜੀ। ਫਿਰ ਹੌਲੀ ਹੌਲੀ ਸੰਗਤ ਵੀਰੇ ਇੰਨੀ ਸੱਚਾਈ ਨੂੰ ਦੇਖਦੇ ਹੋਏ, ਸੱਚ ਨੂੰ ਦੇਖਦੇ ਹੋਏ ਸੰਗਤ ਦਾ ਰੁਖ ਜਿਹੜਾ ਵੱਧ ਗਿਆ ਤੇ ਅੱਜ ਉੱਥੇ ਇਸ ਟਾਈਮ 125 ਮੈਂਬਰ ਰਹਿ ਰਹੇ ਆ ਵੀਰੇ। ਬੀਬੀਆਂ ਵੀ ਹੈਗੀਆਂ ਨੇ, ਹੁਣ ਸਾਡੇ ਕੋਲ ਦੋ ਬੱਚੇ ਨੇ ਜੀ। ਔਰ ਅੱਗੇ ਅੱਗੇ ਹੁਣ ਜਿਹੜਾ ਘਰ ਬਣ ਰਿਹਾ ਸੀ, ਅੱਗੇ ਸਾਡੇ ਨਾਲ ਸਾਡੀ ਖੁਦ ਦੀ ਜ਼ਮੀਨ ਹੋਰ ਹੈਗੀ ਨਾਲ ਵੀਰੇ, ਤੇ ਉਹਦੇ 'ਚ ਬਣਾਵਾਂਗੇ ਜੀ ਆਪਾਂ ਹੋਰ ਵੱਡਾ ਘਰ, ਜਿਹਦੇ ਵਿੱਚ ਜਿਹੜੇ ਮਾਨਸਿਕ ਪਰੇਸ਼ਾਨ ਬੰਦੇ ਨੇ ਉਹਨਾਂ ਨੂੰ ਚੰਗਾ ਜੀਵਨ ਜਿਹੜਾ ਮਿਲਣਾ ਵੀਰੇ।
ਅੱਛਾ ਜੀ।
ਇਹ ਤਾਂ ਬਹੁਤ ਵਧੀਆ ਉਪਰਾਲਾ ਜੀ ਤੁਹਾਡਾ ਜੀ।
ਸੰਗਤ ਦੀ ਆ ਵੀਰੇ। ਸਾਨੂੰ ਕੋਈ ਇੱਟਾਂ ਲੈ ਕੇ ਦਿੰਦਾ, ਕੋਈ ਬਜਰੀ ਲੈ ਕੇ ਦਿੰਦਾ, ਕੋਈ ਸੀਮੈਂਟ, ਕੋਈ ਰਾਸ਼ਨ, ਕੋਈ ਕੱਪੜਾ। ਹੁਣ ਸਾਡੇ ਕੋਲੋਂ ਕਈ ਸੌ ਬੰਦਾ ਤਾਂ ਹਰ ਮਹੀਨੇ ਦਵਾਈ ਲੈ ਕੇ ਜਾਂਦਾ, ਜਿਹੜੇ ਮਾਨਸਿਕ ਪਰੇਸ਼ਾਨ ਨੇ, ਜਿਹ 'ਚ ਬੀਬੀਆਂ ਵੀ ਨੇ, ਬੱਚੇ ਵੀ ਨੇ।
ਦਵਾਈ ਵੀ ਫ੍ਰੀ?
ਦਵਾਈ ਪਤਾ ਕੀ ਆ ਵੀਰੇ, ਅਸੀਂ ਪਟਿਆਲੇ ਡਾਕਟਰ ਤੋਂ ਚੈੱਕਅਪ ਕਰਾ ਕੇ ਡਾਕਟਰ ਤੋਂ ਹੀ ਲਿਖਾਉਂਦੇ ਆ ਦਵਾਈ, ਮੈਡੀਕਲ ਸਟੋਰ ਤੋਂ ਹੀ ਦਵਾਉਂਦੇ ਆ। ਜਿਹੜਾ ਉਹਦਾ ਬਿੱਲ ਆ ਜੀ, ਉਹ ਸਾਨੂੰ ਸੰਗਤ ਸਪੋਰਟ ਕਰਦੀ ਆ। ਉਹਦੇ ਵਿੱਚੋਂ ਕਈ ਸੌ ਬੰਦਾ ਢਿੱਲੋਂ ਮੈਡੀਕਲ ਸਟੋਰ ਤੋਂ ਮੈਡੀਸਨ ਜਿਹੜੀ ਹਰ ਮਹੀਨੇ ਜਿਹੜੀ ਉੱਥੋਂ ਪਿਛਲੇ 4 ਸਾਲ ਤੋਂ ਲੰਗਰ ਚੱਲ ਰਿਹਾ ਦਵਾਈਆਂ ਦਾ, ਜਿਹੜੇ ਮਾਨਸਿਕ ਪਰੇਸ਼ਾਨ ਨੇ। ਕੁਝ ਕੁ ਬੱਚੇ ਹੁਣ ਉਹਨਾਂ ਦੇ ਵਿੱਚ ਨਸ਼ੇ ਵਾਲੇ ਵੀ ਨੇ, ਜਿਹੜੇ ਭੰਗ ਪੀਂਦੇ ਸੀ, ਭੰਗ ਕਰਕੇ ਮੈਂਟਲੀ ਹੋ ਗਏ ਸੀ, ਉਹ ਵੀ ਹੈਗੇ 50 ਕੁ ਜਿਹੜੇ ਸਰੀਰ ਜਿਨ੍ਹਾਂ ਦੇ ਇਲਾਜ ਚੱਲ ਰਹੇ ਨੇ ਜੀ। ਜੇ ਆਪਣੇ ਇਲਾਕੇ 'ਚ ਕੋਈ ਇਹੋ ਜਿਹਾ ਮਨੁੱਖ ਹੋਵੇ ਜਿਹਨੂੰ ਮਾਨਸਿਕ ਪਰੇਸ਼ਾਨੀ ਹੋਵੇ, ਜਿਹੜਾ ਦਿਮਾਗੀ ਪਰੇਸ਼ਾਨ ਹੋਵੇ, ਤਾਂ ਤੁਸੀਂ ਉਹਨਾਂ ਨੂੰ ਲਚਕਾਣੀ ਪਿੰਡ ਆਪਣਾ ਫਰਜ਼ ਸੇਵਾ ਸੁਸਾਇਟੀ 'ਚ ਭੇਜ ਸਕਦੇ ਹੋ। ਉਹਨਾਂ ਦਾ ਆਪਾਂ ਇਲਾਜ ਸ਼ੁਰੂ ਕਰ ਦਾਂਗੇ। ਜਿਨ੍ਹਾਂ ਵੀਰਾਂ ਕੋਲੇ ਜਾਂ ਜਿਹੜੇ ਮਰੀਜ਼ਾਂ ਕੋਲੇ ਨਾ ਮਾਂ ਨਾ ਬਾਪ ਨਾ ਕੋਈ ਘਰ, ਜਿਨ੍ਹਾਂ ਦੇ ਸੰਗਲੇ ਲੱਗੇ ਪਏ ਨੇ ਘਰਾਂ 'ਚ, ਉਹਨਾਂ ਨੂੰ ਆਪਾਂ ਆਪਣੇ ਕੋਲੇ ਰੱਖਦੇ ਹਾਂ ਜੀ, ਕਿਉਂਕਿ ਜਿਹੜਾ ਜ਼ਿਆਦਾ ਜੀ, ਸਾਡੇ ਕੋਲ ਵੀਰੇ ਉੱਥੇ ਘਰ ਵਾਲਾ ਹੀ ਮਾਹੌਲ ਆ ਜੀ।
ਘਰ ਦੀ ਤਰ੍ਹਾਂ ਰੱਖਦੇ ਤੁਸੀਂ ਨਾ ਜੀ?
ਇਸ ਟਾਈਮ ਵੀ ਸਾਡੇ ਨਾਲ ਸ਼ੇਰਾ ਆਇਆ, ਸ਼ੇਰੇ ਨੂੰ ਅਸੀਂ ਇਦਾਂ ਦੇ ਹਾਲਾਤਾਂ 'ਚ ਹੀ ਲੈ ਕੇ ਆਏ ਸੀ ਔਰ ਇਹ ਵੀਰ ਅੱਜ ਇੰਨਾ ਠੀਕ ਆ ਵੀ ਇਹ ਸਾਡੇ ਨਾਲ ਹਰੇਕ ਪ੍ਰੋਗਰਾਮ ਤੇ ਜਾਂਦਾ, ਪੂਰੀ ਐਨ ਸਮਝਦਾਰੀ ਦੇ ਨਾਲ, ਇੱਕ ਸਾਡੇ ਨਾਲ ਭਾਈ ਬਣ ਕੇ ਮੋਢੇ ਨਾਲ ਮੋਢਾ ਲਾ ਕੇ ਸਾਡੇ ਨਾਲ ਤੁਰਦਾ ਵੀਰੇ।
ਅੱਛਾ ਜੀ। ਇੱਕ ਵੀਰ ਜੀ, ਤੁਸੀਂ ਹੋਰ ਜਿਹੜੇ ਸਾਡੇ ਆਪਣੇ ਡੰਗਰ ਰੱਖਦੇ ਨੇ ਲੋਕ, ਇਹ ਆਪਣੇ ਪੰਜਾਬੀ ਲੋਕਾਂ ਨੂੰ ਜਾਂ ਹੋਰ ਕਿਸੇ ਨੂੰ, ਜਿਵੇਂ ਕਿ ਪ੍ਰਵਾਸੀ ਲੋਕ ਹੁੰਦੇ ਨੇ, ਇਹਨਾਂ ਨੂੰ ਬੰਦੀ ਬਣਾ ਕੇ ਰੱਖ ਲੈਂਦੇ ਨੇ, ਇੱਕ ਮੈਂਟਲੀ ਤੌਰ ਤੇ ਇਹੋ ਜਿਹਾ ਉਹਨਾਂ ਨੂੰ ਆਪਣੇ ਵੱਸ ਦੇ ਵਿੱਚ ਕਰ ਲੈਂਦੇ ਨੇ। ਦੇਖੋ, ਇੱਕ ਰੋਟੀ ਦੇ ਟੁਕੜੇ ਵਿੱਚ ਉਹਨਾਂ ਤੋਂ ਕੰਮ ਕਰਵਾਉਂਦੇ ਨੇ ਸਾਰੀ ਦਿਹਾੜੀ, ਨਾ ਠੰਡ ਦੇਖਦੇ ਨਾ ਗਰਮੀ ਦੇਖਦੇ ਨੇ।
ਦੇਖੋ,
ਤੇ ਤੁਸੀਂ ਉਹਨਾਂ ਲੋਕਾਂ ਨੂੰ ਵੀ ਦੇਖੋ, ਉਹ ਦੱਸੋ ਮਾੜੀ ਆਪਣੀ
ਪਤਾ ਕੀ ਹੈ ਵੀਰੇ, ਦੇਖੋ, ਇੱਕ ਕੌਮ ਸਾਰੀਆਂ ਹੀ ਉੱਤਮ ਨੇ ਵੀਰੇ, ਚਾਹੇ ਸਿੱਖ ਆ, ਚਾਹੇ ਹਿੰਦੂ ਹੈ, ਚਾਹੇ ਗੁੱਜਰ ਕਮਿਊਨਿਟੀ, ਕੋਈ ਵੀ ਹੈ, ਸਾਰੀਆਂ ਬਹੁਤ ਹੀ ਸਤਿਕਾਰਯੋਗ ਨੇ। ਪਰ ਉਹਨਾਂ 'ਚ ਕੁਝ ਕੁ ਗਿਣਵੇਂ ਚੁਣਵੇਂ ਜਿਹੇ ਬੰਦੇ ਨੇ ਜਿਹੜੇ ਇਹ ਪਾਪ ਕਰਦੇ ਨੇ। ਆਪਣੇ ਸਿੱਖਾਂ 'ਚੋਂ ਵੀ ਹੋ ਸਕਦੇ ਨੇ, ਉਹ ਗੁੱਜਰ ਕਮਿਊਨਿਟੀ 'ਚੋਂ ਵੀ ਹੋ ਸਕਦੇ ਨੇ, ਸਾਰੇ ਕਿਤੋਂ ਨੇ ਜੀ। ਉਹ ਕੀ ਕਰਦੇ ਨੇ, ਜਿਹੜਾ ਇਨਸਾਨ ਕਿਸੇ ਇਨਸਾਨ ਤੇ ਇੰਨੀ ਤਸ਼ੱਦਦ ਕਰਦਾ, ਉਹ ਪਹਿਲੀ ਗੱਲ ਤਾਂ ਧਰਮੀ ਨਹੀਂ ਹੋ ਸਕਦਾ।
ਹਾਂਜੀ ਹਾਂਜੀ।
ਉਹਨੂੰ ਆਪਾਂ ਇਹ ਨਹੀਂ ਕਹਿ ਸਕਦੇ ਆਹ ਕੌਮ ਦਾ ਬੰਦਾ। ਉਹ ਕੀ ਕਰਦੇ ਨੇ, ਇੱਕ ਮੰਦਬੁੱਧੀ ਬੰਦੇ ਨੂੰ ਫੜਦੇ ਨੇ ਵੀਰੇ, ਉਹਨੂੰ ਗੋਹਾ ਕੂੜਾ ਚੁਕਾਉਣਾ
ਸਾਡੇ ਬੁੱਧੀ ਬਣਾ ਹੀ ਦਿੰਦੇ ਨੇ ਜੀ।
ਹਾਂ, ਕੁਝ ਕੁ ਬੰਦਿਆਂ ਨੂੰ ਬਣਾ ਦਿੱਤਾ ਜਾਂਦਾ ਤੇ ਕੁਝ ਕੁ ਹੁੰਦੇ ਹੀ ਮੈਂਟਲੀ ਨੇ, ਉਹਨਾਂ ਨੂੰ ਰੇਲਵੇ ਸਟੇਸ਼ਨਾਂ ਤੋਂ ਚੱਕਿਆ ਜਾਂਦਾ, ਚੱਕ ਕੇ ਉਹਨਾਂ ਦੇ ਫਿਰ ਸੰਗਲ ਮਾਰ ਦਿੱਤਾ ਜਾਂਦਾ, 2 ਘੰਟੇ ਖੋਲ੍ਹ ਕੇ ਗੋਹਾ ਕੂੜਾ ਚੁਕਾ ਲੈਣਾ, ਦੁਬਾਰੇ ਬੰਨ੍ਹ ਦੇਣਾ। ਅਸੀਂ 5 ਸਾਲਾਂ 'ਚ ਕਿੰਨੀ ਜਿਹੜੀਆਂ ਵੀਡੀਓਜ਼ ਇਦਾਂ ਦੀਆਂ ਅਪਲੋਡ ਕੀਤੀਆਂ ਨੇ, ਉਹ ਸੱਚ ਅਸੀਂ ਕਿੱਦਾਂ ਬੰਦਿਆਂ ਨੂੰ ਛੁਡਾਇਆ,
ਅਸੀਂ ਖੁਦ ਦੇਖਦੇ ਹਾਂ ਤੁਹਾਡੀ ਵੀਡੀਓ ਜੀ।
ਤੇ ਪਰ ਵੀਰੇ, ਇਸ ਤੇ ਨਾ ਇੱਕ ਮੂਵੀ ਬਣੀ ਅੱਜ ਕੱਲ੍ਹ, ਇੱਕ ਨੈਟਫਲਿਕਸ ਦੇ ਉੱਪਰ ਮੂਵੀ ਆਈ ਆ, ਦਾ ਗੋਟ ਲਾਈਫ, ਗੋਟ ਲਾਈਫ। ਮਤਲਬ ਬੱਕਰੀਆਂ ਦੇ ਬਾੜੇ 'ਚ ਬੰਦੇ ਨੂੰ ਗੁਲਾਮ ਕੀਤਾ ਵਾ ਹੁੰਦਾ। ਜੋ ਉਸ ਮੂਵੀ 'ਚ ਦਿਖਾਇਆ ਗਿਆ, ਉਹ ਸਾਡੀ ਜ਼ਿੰਦਗੀ 'ਚ ਪਿਛਲੇ 5 ਸਾਲਾਂ ਤੋਂ ਹੋ ਰਿਹਾ। ਉਹ 'ਚ ਦਿਖਾਇਆ ਗਿਆ ਵੀ ਕਿਵੇਂ ਬੰਦਿਆਂ ਨੂੰ ਰੇਲਵੇ ਸਟੇਸ਼ਨਾਂ ਤੋਂ, ਸਾਡੇ ਪਿੰਡਾਂ ਦੇ ਵਿੱਚੋਂ ਕਿੰਨੇ ਲੋਕ ਲਾਪਤਾ ਹੋਏ ਵੇ ਨੇ। ਹਰੇਕ ਤਹਿਸੀਲ ਦੇ ਵਿੱਚੋਂ 20-20, 30-30, 50-50, 100-100 ਬੰਦਾ ਲਾਪਤਾ।
ਏਰੀਆ ਕਿਹੜਾ ਕਰਦਾ ਜੀ ਜ਼ਿਆਦਾਤਰ ਕੰਮ ਤੁਹਾਡੇ ਹਿਸਾਬ ਨਾਲ?
ਇਹ ਤਾਂ ਇੰਡੀਆ ਤੋਂ ਬਾਹਰ, ਆਪਣੇ ਪੰਜਾਬ ਤੋਂ ਬਾਹਰ ਤਾਂ ਬਹੁਤ ਵੱਡੇ ਪੱਧਰ ਤੇ ਨੇ ਮੱਝਾਂ ਦੇ ਬਾੜੇ, ਇੱਧਰ ਸ਼ਿਮਲੇ ਵਾਲੇ ਪਾਸੇ, ਚਾਹੇ ਉਹ ਗੁਜਰਾਤ ਵਾਲਾ ਏਰੀਆ ਹੋ ਜਾਏ ਇੱਧਰਲਾ, ਪਰ ਆਪਣੇ ਪੰਜਾਬ ਦੇ ਵਿੱਚ ਜਿਹੜਾ ਕੁਝ ਕੁ ਇਲਾਕਾ ਬਾਰਡਰ ਏਰੀਆ, ਜਿੱਥੇ ਕੀ ਕਰਦੇ ਨੇ, ਮਾਨਸਿਕ ਪਰੇਸ਼ਾਨ ਬੰਦਿਆਂ ਨੂੰ ਬੰਧੂਆ ਬਣਾਇਆ ਜਾਂਦਾ।
ਤੇ ਉਹਨਾਂ ਲਈ ਸਰਕਾਰ ਵੀ ਕੁਝ ਨਹੀਂ ਕਰ ਰਹੀ। ਅਸੀਂ ਅੱਗੇ ਅੱਗੇ ਜਾ ਕੇ ਜਿਹੜਾ ਪ੍ਰਸ਼ਾਸਨ ਦੇ ਧਿਆਨ 'ਚ ਵੀ ਲੈ ਕੇ ਆਵਾਂਗੇ, ਅਸੀਂ ਅੱਗੇ ਅੱਗੇ ਜਾ ਕੇ ਕੋਰਟ ਦਾ ਰੁਖ ਵੀ ਕਰਾਂਗੇ। ਸਾਡੇ ਕੋਲ ਡਾਟਾ ਬਹੁਤ ਵੱਡੇ ਪੱਧਰ ਤੇ ਪਿਆ, ਜਿਹੜੇ ਲੋਕ ਇਸ ਟਾਈਮ ਗੁਲਾਮੀ ਕੱਟ ਰਹੇ ਨੇ। ਕੁਝ ਬੰਦੇ ਅਸੀਂ ਇੱਦਾਂ ਦੇ ਵੀ ਛੁਡਾਏ ਜਿਹੜੇ ਚੰਗੇ ਭਲੇ ਘਰਾਂ 'ਚੋਂ। ਅਸੀਂ ਪਿੱਛੇ ਇੱਕ ਮੁੰਡਾ ਛੁਡਾਇਆ ਵੀਰੇ, ਉਹਨੂੰ ਪਿਛਲੇ 8-9 ਸਾਲ ਤੋਂ ਇੱਕ ਤੂੜੀ ਦੀ ਟਰੈਲੀ ਆ ਜਿਹੜੀ ਬੈੱਡ ਵਾਲੀ ਟਰੈਲੀ 'ਚ ਬੰਦ ਕੀਤਾ ਜਾਂਦਾ ਸੀ। ਉਹਨੂੰ 2-3 ਘੰਟੇ ਖੋਲ੍ਹਦੇ ਸੀ, ਗੋਹਾ ਕੂੜਾ ਚੁਕਾ ਲਿਆ, ਮੁੜ ਕੇ ਬੈੱਡ ਵਾਲੀ ਟਰੈਲੀ 'ਚ ਬੰਦ ਕਰ ਦਿੰਦੇ ਅਸੀਂ ਜਦੋਂ ਉਹਨੂੰ ਛੁਡਾ ਕੇ ਲੈ ਕੇ ਆਏ, ਉੱਥੇ ਬੜਾ ਮਾਹੌਲ ਗਰਮ ਵੀ ਹੋਇਆ।
ਉਸੇ ਵਿੱਚ ਫਿਰ ਬੰਦ ਕਰ
ਫਿਰ ਜਦੋਂ ਅਸੀਂ ਉਹਦੀ ਵੀਡੀਓ ਸ਼ੇਅਰ ਕੀਤੀ, ਸਾਨੂੰ ਉਸ ਬੰਦੇ ਦਾ ਪਰਿਵਾਰ ਜਰਮਨ ਤੋਂ ਮਿਲਿਆ, ਉਹਦੀ ਫੈਮਿਲੀ ਜਰਮਨ ਰਹਿੰਦੀ ਸੀ। ਅਸੀਂ ਪਿੱਛੇ ਜਿਹੇ ਇੱਕ ਲੱਖੂ ਵਾਲਾ ਪਿੰਡ ਆ ਜੀ, ਪਤਾ ਨਹੀਂ ਭੱਗੂਪੁਰਾ, ਅਜਨਾਲੇ ਏਰੀਏ ਦੇ ਵਿੱਚ, ਉੱਥੋਂ ਲੈ ਕੇ ਆਏ ਮੁੰਡਾ। ਉਹ ਮੁੰਡੇ ਦੀ ਜਦੋਂ ਅਸੀਂ ਘਰ ਲੱਭਿਆ ਤਾਂ ਸਾਨੂੰ ਉਦੋਂ ਪਤਾ ਲੱਗਿਆ ਵੀ ਅੰਮ੍ਰਿਤਧਾਰੀ ਮੁੰਡਾ ਸੀ, ਗੁਰੂ ਘਰ ਪਾਠ ਕਰਨ ਜਾਂਦਾ ਸੀ। ਉਹਨਾਂ ਨੂੰ ਜਿਨ੍ਹਾਂ ਨੇ ਫੜਿਆ ਵਾ ਸੀ, ਉਹ ਤਿੰਨ ਭਰਾ ਸੀ, ਤਿੰਨੇ ਵਾਰੀ-ਵਾਰੀ ਉਹ ਤੋਂ ਗੋਹਾ ਕੂੜਾ ਚੁਕਾਉਂਦੇ ਸੀ, ਵਾਰੀ-ਵਾਰੀ ਉਹ ਤੋਂ ਸਾਰਾ ਕੰਮ ਕਰਾਉਂਦੇ ਸੀ ਔਰ ਉਹਦੇ ਸੰਗਲ ਮਾਰ ਦਿੱਤਾ ਜਾਂਦਾ ਸੀ ਵੀ ਭੱਜੇ ਨਾ। ਉਹਨੂੰ ਉਦੋਂ ਹੀ ਖੋਲ੍ਹਿਆ ਜਾਂਦਾ ਸੀ ਜਦੋਂ ਕੰਮ ਲੈਤਾ ਜਾਂਦਾ ਸੀ। ਮਤਲਬ ਕਿਤੇ ਨਾ ਕਿਤੇ ਇਹ ਜਿਹੜੇ ਲੋਕ ਨੇ ਵੀਰੇ, ਉਹ ਕਿਸੇ ਵੀ ਕੌਮ ਦੇ ਨੇ, ਉਹ ਧਰਮੀ ਬੰਦੇ ਨਹੀਂ ਹੈਗੇ, ਉਹ ਕਦੇ ਰੱਬ ਨੂੰ ਨਹੀਂ ਮੰਨਦੇ, ਉਹ ਤਾਂ ਨਿਰਦਈ ਬੰਦੇ ਨੇ, ਹੈ ਨਾ ਵੀਰੇ? ਆਹ ਚੀਜ਼ ਜਿਹੜੇ ਉਹ ਕਰਦੇ ਨੇ। ਔਰ ਸਾਡੀ ਤਾਂ ਅਪੀਲ ਹੁੰਦੀ ਆ ਵੀ ਸਾਨੂੰ ਸੰਗਤ ਲੋਕ ਜਿਹੜੀ ਇਹ 'ਚ ਸਾਡਾ ਹੋਰ ਸਾਥ ਦੇਣ, ਤਾਂ ਜੋ ਆਪਾਂ ਜਿਹੜੇ ਇੱਦਾਂ ਦੇ ਮਨੁੱਖ ਨੇ, ਉਹ ਕੋਈ ਵੀ ਹੋ ਸਕਦਾ। ਦੇਖੋ, ਇੱਕ ਪੰਜਾਬ ਦੇ ਵਿੱਚ ਜਿਹੜੀ ਲਹਿਰ ਚੱਲੀ ਵੀ ਜਿਹੜੇ ਪ੍ਰਵਾਸੀ ਨੇ ਉਹਨਾਂ ਨੂੰ ਪਿੰਡਾਂ 'ਚੋਂ ਮਤੇ ਪਾ ਪਾ ਕੱਢੋ, ਅਸੀਂ ਕਹਿੰਦੇ ਉਹ ਠੀਕ ਆ, ਜੇ ਸਾਡੇ ਪੰਜਾਬ ਦੇ ਲੋਕ ਕਹਿੰਦੇ ਨੇ ਉਹ, ਅਸੀਂ ਉਹਨਾਂ ਨਾਲ ਖੜ੍ਹਦੇ ਹਾਂ, ਪਰ ਜਿਹੜਾ ਹੈਗਾ ਮੈਂਟਲੀ ਆ, ਜਿਹੜਾ ਮੰਦਬੁੱਧੀ ਹੋ ਚੁੱਕਿਆ, ਉਹ ਚਾਹੇ ਪੰਜਾਬ ਤੋਂ ਬਾਹਰ ਦਾ ਹੋਵੇ, ਚਾਹੇ ਪੰਜਾਬ ਦਾ ਹੋਵੇ, ਚਾਹੇ ਹਰਿਆਣੇ ਦਾ ਹੋਵੇ, ਔਰ ਗੁਰਸਿੱਖ ਇਨਸਾਨ ਨੂੰ ਉਹਦੇ ਲਈ ਰਹਿਮਦਿਲੀ ਦਿਖਾਉਣੀ ਪੈਣੀ ਆ, ਕਿਉਂਕਿ ਉਹ ਬਿਮਾਰ ਹੋ ਚੁੱਕਿਆ। ਮਹਾਰਾਜ ਨੇ ਕਿਹਾ ਮਜ਼ਲੂਮ ਤੇ ਵਾਰ ਹੀ ਨਹੀਂ ਕਰਨਾ, ਮਜ਼ਲੂਮ ਦੀ ਤਾਂ ਬਾਂਹ ਫੜਨੀ ਆ। ਇਸ ਕਰਕੇ ਜਿਹੜੇ ਮੈਂਟਲੀ ਹੋ ਚੁੱਕੇ ਨੇ ਬੰਦੇ, ਅਸੀਂ ਉਹਨਾਂ ਲਈ ਇਹ ਕਾਰਜ ਕਰ ਰਹੇ ਹਾਂ ਵੀਰੇ। ਗੁਰੂ ਮਹਾਰਾਜ ਸਾਨੂੰ ਤਾਕਤ ਦੇਣ ਤੇ ਇਹ ਜਿਹੜਾ ਕਾਰਜ ਇੱਦਾਂ ਹੀ ਜਿਹੜਾ ਵੱਡੇ ਪੱਧਰ ਤੇ ਇਹਨੇ ਪਹੁੰਚ ਜਾਣਾ ਜੀ।
ਹਾਂਜੀ ਜੀ, ਬਹੁਤ ਵਧੀਆ ਉਪਰਾਲਾ ਤੁਹਾਡਾ ਨਾ ਜੀ। ਆਪਾਂ ਕਿਸੇ ਦਿਨ ਉਹ ਵੀ ਤੁਹਾਡੀ ਵੀਡੀਓ ਕਰਾਂਗੇ, ਤੁਹਾਡੀ ਸੰਸਥਾ ਦੀ ਜਿਹੜੀ ਲਚਕਾਣੀ ਪਿੰਡ ਆ ਨਾ ਜੀ।
ਜੀ
ਤੇ ਅੱਜ ਇੱਥੇ ਪਹੁੰਚੇ ਪਿੰਡ ਟੌਹੜਾ, ਜੋ ਕਿ ਪਿੰਡ ਟੌਹੜਾ ਜ਼ਿਲ੍ਹਾ ਪਟਿਆਲਾ ਦੇ ਵਿੱਚ ਪੈਂਦਾ ਏ ਇੱਥੇ ਵੈਲਫੇਅਰ ਕਲੱਬ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ, ਇਸ ਦੇ ਉੱਪਰ ਤੁਸੀਂ ਕੀ ਕਹਿਣਾ
ਜੀ। ਵੀਰੇ? ਬਹੁਤ ਵਧੀਆ ਉਪਰਾਲਾ। ਦੇਖੋ, ਮੈਂ ਤਾਂ ਆਪ ਕਹਾਂਗਾ ਵੀ ਨੌਜਵਾਨਾਂ ਦਾ ਬਹੁਤ ਵਧੀਆ ਉਪਰਾਲਾ। ਪਿੰਡ ਪੱਧਰ ਤੇ ਇਹੋ ਜਿਹੇ ਉਪਰਾਲੇ, ਜਿਵੇਂ ਪਹਿਲਾਂ ਬਾਈਆਂ ਨੇ ਦਸਤਾਰ ਮੁਕਾਬਲਾ ਕਰਾਇਆ ਸੀ, ਹੁਣ ਖੂਨਦਾਨ ਕੈਂਪ ਕਰਾਇਆ, ਇੱਦਾਂ ਹੀ ਕੋਈ ਹੋਰ। ਅਸੀਂ ਕੱਲ੍ਹ ਪਟਿਆਲੇ ਇੱਕ ਪ੍ਰੋਗਰਾਮ ਅਟੈਂਡ ਕੀਤਾ, ਉੱਥੇ ਬੂਟਿਆਂ ਦੀ ਸੇਵਾ ਕੀਤੀ ਗਈ। ਇੱਕ ਨੌਜਵਾਨ ਨੇ ਆਪਣਾ ਬਰਥਡੇ ਸੈਲੀਬ੍ਰੇਟ ਕੀਤਾ, ਉਹਨੇ 7000 ਬੂਟਾ ਸ਼ਹਿਰ ਦੇ ਵਿੱਚ ਵੰਡਿਆ ਔਰ ਲੋਕ ਇੰਨੇ ਚਾਅ ਨਾਲ ਲੈ ਕੇ ਗਏ।
ਅੱਛਾ ਜੀ।
ਕਿਉਂਕਿ ਕਈ ਵਾਰੀ ਬੰਦਾ ਘੋਲ ਕਰਦਾ ਹੁੰਦਾ ਬੂਟਾ ਲਾਉਣ ਦੀ ਵੀ ਫੇਰ ਲਿਆਵਾਂਗੇ। ਜਦੋਂ ਉਹਨਾਂ ਨੂੰ ਟਰੈਲੀ ਦਿਖੀ ਬੂਟਿਆਂ ਦੀ, ਉਹ ਨਾਲ ਦੀ ਨਾਲ ਮਿੰਟੋ ਮਿੰਟੀ ਬੂਟੇ ਲੈ ਗਏ ਜੀ। ਉਰੇ ਵੀ ਵੰਡੇ ਜਾ ਰਹੇ ਨੇ, ਬੜੀ ਵੱਡੀ ਉੱਤਮ ਜਿਹੜੀ, ਦੇਖੋ ਇਹ ਬਹੁਤ ਵੱਡਾ ਲੰਗਰ ਆ, ਹੈ ਨਾ ਵੀਰੇ? ਬਹੁਤ ਬਹੁਤ ਵੱਡਾ, ਬਹੁਤ ਵੱਡਾ ਲੰਗਰ ਆ। ਇਹ ਵਧਾਈ ਦੇ ਪਾਤਰ ਨੇ। ਪਿੰਡ ਟੌਹੜਾ ਦਾ ਵੈਸੇ ਹੀ ਇਤਿਹਾਸਕ ਜਿਹੜਾ ਕਹਿ ਦਈਏ ਚੰਗੀਆਂ ਰੂਹਾਂ ਨਾਲ ਜੁੜਿਆ ਹੋਇਆ ਨਗਰ ਆ ਵੀਰੇ।
ਹਾਂਜੀ।
ਔਰ ਅਸੀਂ ਤਾਂ ਇਹਨਾਂ ਨੂੰ ਵਧਾਈ ਦਿੰਦੇ ਹਾਂ ਸਾਰੇ ਨੌਜਵਾਨਾਂ ਨੂੰ ਵੀ ਇੱਦਾਂ ਦੇ ਉਪਰਾਲੇ ਇਹ ਕੰਟੀਨਿਊ ਚੱਲਣੇ ਚਾਹੀਦੇ ਨੇ ਹਰੇਕ ਪਿੰਡਾਂ ਦੇ ਵਿੱਚ ਜੀ।
ਠੀਕ ਹੈ, ਬਹੁਤ ਵਧੀਆ ਮੈਸੇਜ ਦਿੱਤਾ ਪਾਲ ਸਿੰਘ ਖਰੌੜ ਨੇ ਲਚਕਾਣੀ ਵਾਲਿਆਂ ਨੇ, ਜੋ ਕਿ ਆਪਣੇ ਨਾਲ ਨੇ ਵੀ ਰਹੇ ਤੇ ਆਪਣੇ ਵੈਲਫੇਅਰ ਕਲੱਬ ਦੇ ਨੌਜਵਾਨ ਨੇ। ਇਹ ਵੀ ਦਿਖਾ ਦਿਓ ਜੀ ਇੱਧਰ ਸਾਰੇ ਮੁੰਡਿਆਂ ਨੂੰ, ਨੌਜਵਾਨਾਂ ਨੂੰ, ਜਿਨ੍ਹਾਂ ਦੇ ਉਪਰਾਲੇ ਅੱਜ ਬਾਈ ਜੀ ਪਹੁੰਚੇ ਨੇ ਪਾਲ ਸਿੰਘ ਖਰੌੜ ਖੂਨਦਾਨ ਕੈਂਪ ਦੇ ਵਿੱਚ ਆ।
ਤੇ ਕਹਿੰਦੇ ਖੂਨਦਾਨ ਕੀਤਾ ਹੋਇਆ ਤੁਹਾਡਾ ਕਿਸੇ ਦੀ ਜਾਨ ਬਚਾ ਸਕਦਾ ਏ। ਤੇ ਅਸੀਂ ਪਹੁੰਚਦੇ ਹਾਂ ਉਸ ਜਗ੍ਹਾ ਜਿਸ ਜਗ੍ਹਾ ਤੇ ਲੱਗਿਆ ਹੋਇਆ ਖੂਨਦਾਨ ਕੈਂਪ।